ਕੌਡੀ, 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 ਕੌਡੀ।
ਗਲਤੀ ਹੈ ਜਿਨ੍ਹਾਂ ਨੇ ਛੋਟੀ ਜਿਹੀ ਗੱਲ ਨੂੰ ਚੁੱਕ ਚੁਕਾ ਕੇ ਤੇ ਬਹੁਤ ਹਾਈ ਲੈਵਲ ਤੇ ਲੈ ਗਏ। ਮੈਨੂੰ ਇਹ ਪਹਿਲਾਂ ਇਸ ਗੱਲ ਦਾ ਭਾਈ ਜਵਾਬ ਦਿਓ ਕਿ ਤੁਸੀਂ ਯਾਰ ਕਬੱਡੀ ਪ੍ਰਮੋਟ ਕਰ ਰਹੇ ਆ, ਕਬੱਡੀ ਦਾ ਨੁਕਸਾਨ ਕਰ ਰਹੇ ਆ, ਹੈ ਕਿ ਨਹੀਂ? ਮੈਨੂੰ ਨਹੀਂ ਲੱਗਦਾ ਜਿੰਨੇ ਵੀ ਪੇਜ ਐਡਮਿਨ ਜਾਂ ਜਿਨ੍ਹਾਂ ਨੇ ਇਸ ਬਾਰੇ ਵੀ- ਅਹ ਪਾਈਆਂ ਪੋਸਟਾਂ ਮੁਖਾਲਫ, ਉਹ ਕਬੱਡੀ ਦਾ ਨੁਕਸਾਨ ਕਰ ਰਹੇ ਆ। ਉਹਨਾਂ ਨੇ ਕਬੱਡੀ ਪ੍ਰਮੋਟ ਨਹੀਂ ਕੀਤੀ। ਉਹ ਸਮਝਦੇ ਹੋਣੇ ਵੀ ਅਸੀਂ ਪਤਾ ਨਹੀਂ ਕਬੱਡੀ ਪ੍ਰਮੋਟ ਕੀਤੀ ਹੈ, ਕਿੱਡਾ ਸੁਪਰਸਟਾਰ ਪਲੇਅਰ ਜਿਹੜਾ ਚਾਰ ਪੰਜ ਸਾਲ ਲਈ ਬੈਨ ਕਰਾਤਾ, ਠੀਕ ਆ, ਜਿਹਦਾ ਸਭ ਕੁਝ ਹੀ ਕਬੱਡੀ ਸੀ। ਉਹਦੀਆਂ ਪਤਾ ਨਹੀਂ ਕਿੰਨੀਆਂ ਫੈਮਲੀਆਂ ਉਹਦੇ ਪਿੱਛੇ ਪਲਦੀਆਂ ਪਈਆਂ ਸੀ। ਤੇ ਇੱਕ ਤਾਂ ਇਨਸਾਨੀਅਤ ਦੇ ਹਿਸਾਬ ਨਾਲ ਵੀ ਗਲਤ ਕੀਤਾ ਤੁਸੀਂ, ਨਹੀਂ ਸੀ ਚਾਹੀਦਾ ਤੁਹਾਨੂੰ ਕਰਨਾ। ਬੜਾ ਦੁੱਖ ਲੱਗਾ ਇਸ ਗੱਲ ਦਾ, ਇਦਾਂ ਨਹੀਂ ਕਰਨਾ ਚਾਹੀਦਾ। ਚਲੋ, ਜੋ ਉਹਦੇ ਨਾਲ ਵਿਚਾਰੇ ਨਾਲ ਹੋਣਾ ਸੀ ਹੋ ਗਿਆ, ਭੁਗਤ ਜਾਣਾ, ਬੈਨ ਵੀ ਖਤਮ ਹੋ ਜਾਣਾ। ਬਹਰਹਾਲ ਉਹਦੇ ਦਿਲ ਦੇ ਵਿੱਚ ਕੀ ਬੀਤਦੀ ਹੋਣੀ ਹੈ ਜਾਂ ਤੁਹਾਡੇ ਵਾਸਤੇ ਉਹਨੇ ਦੁਆ ਦੇਣੀ ਹੈ ਜਿਨ੍ਹਾਂ ਨੇ ਮੁਖਾਲਫ ਖਿਲਾਫ ਵੀਡੀਓ ਪਾਈਆਂ ਸੀ। ਉਹਦੇ ਕਲੱਬ ਦਾ ਬੜਾ ਨੁਕਸਾਨ ਹੋਇਆ, ਉਹਦੀ ਫੈਮਿਲੀ ਦਾ ਬੜਾ ਨੁਕਸਾਨ ਹੋਇਆ, ਉਹਦਾ ਖੁਦ ਬੜਾ ਨੁਕਸਾਨ ਹੋਇਆ, ਜਿਹੜਾ ਜਿਨ੍ਹਾਂ ਕਲੱਬਾਂ ਵੱਲੋਂ ਖੇਡਦਾ ਸੀ ਉਹਨਾਂ ਦਾ ਬੜਾ ਨੁਕਸਾਨ ਹੋਇਆ। ਹੱਤਾ ਕਿ ਉਸ ਬੰਦੇ ਨੇ ਕਿਸੇ ਪਰਸਨਲ ਜਗ੍ਹਾ ਤੇ ਮਾਫੀ ਨਹੀਂ ਸੀ ਮੰਗੀ, ਉਹਨੇ ਮੀਡੀਆ ਤੇ ਆ ਕੇ ਹਰ ਬੰਦੇ ਕੋਲ ਮਾਫੀ ਮੰਗੀ, ਯਾਰ ਮੈਨੂੰ ਇੱਕ ਵਾਰੀ ਮਾਫ ਕੀਤਾ ਜਾਏ, ਮੈਂ ਨੈਕਸਟ ਟਾਈਮ ਇਹ ਗਲਤੀ ਨਹੀਂ ਕਰਦਾ। ਮੈਂ ਹਿਸਾਬ ਲਾਇਆ ਵੀ ਅੱਲਾਹ ਪਾਕ ਬੰਦੇ ਦੀਆਂ ਗਲਤੀਆਂ ਮਾਫ ਕਰ ਦਿੰਦਾ, ਇਨਸਾਨ ਕਿਸੇ ਦੀ ਗਲਤੀ ਨਹੀਂ ਮਾਫ ਕਰਦਾ। ਗੱਲ ਇਹੀ ਹੈ ਵੀ ਸਾਡੇ ਹੱਥ 'ਚ ਵੀ ਕੁਝ ਨਹੀਂ ਹੈਗਾ।